ਤੁਸੀਂ ਜਾਗੇ ਰਹੋ, ਮੈਚ ਬਾਹਲਾ ਤਗੜਾ ਚੱਲ ਕੁਲਵਿੰਦਰ ਦੀ ਕਬੱਡੀ, ਧਰਮਪੁਰੇ ਵਾਲਾ ਪਾਉਂਦਾ ਹੋਇਆ ਰੇਡ।
ਦੇ ਵਿੱਚ ਰਹਿਣਗੀਆਂ।
ਉਧਰ ਜਤਿੰਦਰ ਜੌਹਲ ਕਹਿੰਦਾ ਵੀ ਅਗਲੇ ਸਾਲ ਲੈ ਵੀ ਤੁਮੇ ਕਹਿੰਦਾ ਵੀ ਆਪਾਂ ਛੇਵੇਂ ਪਿੱਛੇ ਰਹੋ ਤੇ ਜਿਹੜੇ ਖੜੇ ਆ ਬਹਿ ਜਾਓ ਬਿਨਾਂ ਵਜ੍ਹਾ ਤੋਂ, ਕਿਉਂਕਿ ਮੈਚ ਬਾਹਲਾ ਤਗੜਾ ਚੱਲ ਰਿਹਾ ਹੈ। ਉਧਰ ਸਾਡੇ ਵੀਰ ਹੋਣਾਂ ਦਾ ਧੰਨਵਾਦ ਏ। ਜੱਫੇ ਤੇ ਜੱਫਾ। ਆਓ ਦੇਖਾਂਗੇ ਜੈਂਗੋ।
ਇਹ ਵੀ ਸ਼ਾਨ ਆਓ ਸਾਹਮਣੇ ਗੁਰਪ੍ਰੀਤ ਕਹਿੰਦੇ ਬਲਜਿੰਦਰੇ ਭਿੰਡਰ ਦੇ ਲਈ ਹੇਜ਼ ਕਬੱਡੀ ਕਲੱਬ ਦੇ ਲਈ ਇੰਗਲੈਂਡ ਦੀ ਧਰਤੀ ਖੇਡਿਆ ਨੌਜਵਾਨ। ਆਹ ਵੇਖਦੇ ਨੇ ਹੁਣ ਚਾਰ ਜਾਂ ਔਰ ਅਮਰਤ ਰੰਧਾਵਾ ਜੀ, ਉਹ ਵੀ ਦਿਆਲਪੁਰੇ ਦੀ ਧਰਤੀ ਦਾ ਸ਼ਾਕਾ, ਸਾਜਨ ਗੰਗੋਲੀ ਵਾਲਾ ਸਮਿਤ ਸੁਭਾਈ ਦੀ ਧਰਤੀ ਦਾ ਹੈ। ਬਿੱਟੂ ਭੋਲੇਵਾਲ ਦੀ ਟੀਮ ਦੇ ਚਾਰ ਜਾਫੀ ਨੇ। ਸੂਰਜ ਖੇਪੜੀ ਹੋਣਾਂ ਦਾ ਵੀ ਸਤਿਕਾਰ ਕਰਦੇ ਆ। ਮਾਣ ਮੱਤੀਆਂ ਸ਼ਖਸੀਅਤਾਂ ਅਤੇ ਮੇਲੇ ਨਾਲ ਜੁੜੀਆਂ ਹੋਈਆਂ ਨੇ। ਆਹ ਵੇਖਦੇ ਨੇ ਇਸ ਸਮੇਂ ਜੱਟ ਦੀ ਰੇਡ ਪਈ ਹੋਈ ਹੈ। ਚਾਰਾਂ ਦੇ ਵਿੱਚੋਂ ਕੌਣ, ਇਹਨੂੰ ਸਾਜਨ ਕਹਿੰਦੇ ਨੇ। ਟੱਕਰ ਵੱਡੇ ਮੱਲਾਂ ਦੇ ਦਰਮਿਆਨ। ਲਓ ਵੇਖਦੇ ਨੇ ਇਸ ਸਮੇਂ ਸਾਜਨ ਤੇ ਜੱਟ, ਜੱਟ ਤੇ ਸਾਜਨ। ਧਰਮਪੁਰੇ ਵਾਲਾ ਕਹਿੰਦੇ ਫੇਰ ਲਾ ਦੋ। ਟੈਲਫੋਰਡ ਦੇ ਲਈ ਨੌਜਵਾਨ ਨੇ ਧੰਨ ਧੰਨ ਕਰਵਾਈ ਇੰਗਲੈਂਡ ਦੀ ਧਰਤੀ, ਫਿਰ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਈ। ਪੰਜਾਬ ਦੇ ਮੇਲੇ ਲੁੱਟਣ ਵਾਲਾ ਖਿਡਾਰੀ ਹੈ ਮੇਰੇ ਵੀਰੋ। ਲਓ ਡਬਲ ਟੱਚ, ਪੁਆਇੰਟ ਧਾਵੀ ਦੇ ਲਈ। ਪ੍ਰੋਫੈਸਰ ਗੁਰਸੇਵਕ ਸ਼ੇਰਗੜ੍ਹ ਵੀ ਸਾਡਾ ਵੀਰ।
ਕਿੱਥੇ ਆ ਜਾਓ ਜੀ ਇੱਧਰਲੇ ਪਾਸੇ, ਤੁਹਾਡੀ ਲੋੜ ਹੈ। ਇਹ ਸਾਡੀ ਮਾਂ ਖੇਡ ਕਬੱਡੀ ਦਾ ਇੱਕ
ਉਹ ਜ਼ਰੂਰ ਮੈਚ ਤੇ ਪੁੱਜਿਆ।
ਲਓ ਗੁਰਪ੍ਰੀਤ ਚੱਕੀ, ਹੇ ਬੱਲੇ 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 ਬੱਲੇ। ਮਾਲਕਾ ਮਿਹਰ ਕਰੇ। ਲੈ ਵੀ ਦੁਨੀਆ ਬਚਾਅ ਹੋ ਗਿਆ। ਇਹਦਾ ਦੇਖੋ ਜੀ ਗਿਣਤੀ ਹੁਣ ਵੱਡੀ, ਇਹਨਾਂ ਤੇ ਗੱਲ ਕਿਤੇ ਹੋਰ ਨਾ ਬਣ ਜਾਵੇ, ਪਰ ਸ਼ਾਕਾ ਟਿਕਾਣੇ ਦਾ ਜਾਫੀ ਹੈ ਅੱਜ।
ਜੱਫਾ ਖੇਡ ਮੈਦਾਨ ਦੇ ਵਿੱਚ ਲਾਉਂਦਾ ਹੋਇਆ ਹੈ। ਜ਼ਿਲ੍ਹਾ ਜਲੰਧਰ ਦੀ ਧਰਤੀ ਹੈ। ਗੱਲਾਂ ਸੁੱਖ ਪੱਡੇ ਦੀਆਂ ਹੁੰਦੀਆਂ, ਗੱਲ ਬੌਬੀ ਕਲਾਰ ਦੀ ਤੁਰਦੀ ਹੈ। ਸਿਮਰਨ ਕਲਾਰ ਤੇ ਦੀਪ ਧਨੋਏ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਮੇਲੇ ਦੇ ਲਈ। ਇਹ ਲੱਲੀਆਂ ਵਾਲਾ ਬਿੱਲੀ ਹੈ। ਨੰਬਰ ਇਸ ਵੇਲੇ ਲੈ ਵੀ ਚੁੱਕ ਲੈ ਸੋਹਣਿਆ।